ਇਧਰੋਂ ਮਸੰਮੀਆਂ ਤੇ ਮਨਜੀਤ ਸਿੰਘ ਜੀ, ਕਿੰਨੇ ਪ੍ਰਕਾਰ ਦੇ ਬੂਟੇ ਨੇ, ਕਿਉਂਕਿ ਬੜੀ ਤਾਦਾਦ ਦੇ ਵਿੱਚ ਬੂਟੇ ਲੱਗੇ ਨੇ। ਸਬਜ਼ੀਆਂ, ਭਿੰਡੀਆਂ ਵਗੈਰਾ ਤੇ ਹੋਰ ਸਬਜ਼ੀਆਂ ਵੀ ਕਈ ਤਰ੍ਹਾਂ ਦੀਆਂ ਲਗਾਈਆਂ ਹੋਈਆਂ। ਬੂਟੇ ਇਧਰੋਂ ਗਰਮੀ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਸਾਹਮਣੇ ਦਿਖਾਇਓ ਜੀ ਫਰੂਟ, ਸੇ ਸੇਬ ਆ ਜੀ?
ਇਹ ਹੈਗੇ ਆ ਆਪਣੇ ਅ, ਅ, ਨਾਸ਼ਪਾਤੀ।
ਨਾਸ਼ਪਾਤੀ, ਨਾਸ਼ਪਾਤੀ ਦਾ ਬੂਟਾ ਜੀ। ਤੇ ਉਹ ਪਰਲੀ ਸਾਈਡ ਵੀ ਨਾਸ਼ਪਾਤੀ ਜੀ ਫਿਰ?
ਹਾਂਜੀ, ਨਾਸ਼ਪਾਤੀ, ਉਧਰ ਮੌਸਮੀਆਂ, ਸੰਤਰੀ ਵੀ ਹੈਗੀ ਆ।
ਜੀ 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 ਸੰਤਰੀ ਵੀ। ਆਹ ਦੇਖੋ ਜੀ ਇਹਨਾਂ ਦੀ, ਆਹ ਆਲੂ ਬੁਖਾਰਾ ਜੀ।
ਆਹ ਹੈਗਾ ਵਾ ਆਲੂ ਬੁਖਾਰੇ ਦਾ।
ਇੱਧਰ ਦੇਖੋ, ਆਲੂ ਬੁਖਾਰਾ ਵੀ ਆ, ਪਿੱਛੇ ਹੋਰ ਵੀ ਦਿਖਾਉਂਦੇ ਆ ਤੁਹਾਨੂੰ।
ਜੀ, ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਵੀ ਗੁਰਪ੍ਰੀਤ ਮਹਿਦੂਦਾ ਜੀ ਨਾਲ ਅਸੀਂ ਕੰਮ ਕਰਦੇ ਹਾਂ ਜਾਂ ਫੀਲਡ ਵਿੱਚ ਕੋਈ ਕੰਮ ਕਰਦੇ ਹਾਂ ਜਾਂ ਕੋਈ ਇੱਦਾਂ ਦੀ ਕੋਈ ਵੀਡੀਓ ਤੁਹਾਨੂੰ ਪੇਸ਼ ਕਰਦੇ ਹਾਂ, ਤਾਂ ਸਾਨੂੰ ਖੁਸ਼ੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮਹਿਦੂਦਾ ਆਪਣੇ ਸਹਿਯੋਗੀ ਦੀਪਕ ਕੁਮਾਰ ਦੇ ਨਾਲ ਫਿਰ ਮੌਜੂਦ ਹਾਂ ਤੇ ਨਾਲ ਅੱਜ ਸਾਡੇ ਮਨਜੀਤ ਸਿੰਘ ਜੀ ਨੇ। ਮਨਜੀਤ ਸਿੰਘ ਜੀ ਦੇ ਨਾਲ ਹੋਣ ਦਾ ਵੱਡਾ ਕਾਰਨ, ਪਿੱਛੇ ਬਗੀਚੀ ਦਿਖਾਉਂਦੇ ਆ, ਅਨਾਰ ਨੇ ਪਿੱਛੇ, ਅੰਬ ਨੇ, ਅੰਬ ਲੱਗੇ ਵੀ ਹੋਏ ਨੇ, ਇਧਰੋਂ ਮਸੰਮੀਆਂ। ਤੇ ਮਨਜੀਤ ਸਿੰਘ ਜੀ, ਕਿੰਨੇ ਪ੍ਰਕਾਰ ਦੇ ਬੂਟੇ ਨੇ, ਕਿਉਂਕਿ ਬੜੀ ਤਾਦਾਦ ਦੇ ਵਿੱਚ ਬੂਟੇ ਲੱਗੇ ਨੇ।
ਸਾਡੇ ਕੋਲ ਇਹ ਵੀਹ ਬਾਈ ਤਰ੍ਹਾਂ ਦੇ ਅਸੀਂ ਫਲ ਫਰੂਟ ਲਾਏ ਹੋਏ ਆ।
ਜੀ ਜੀ ਜੀ
ਸਬਜ਼ੀਆਂ ਲਾਈਆਂ ਹੋਈਆਂ ਆ, ਲਸਣ ਵਗੈਰਾ ਲਾਇਆ ਹੋਇਆ ਆ।
ਜੀ ਜੀ ਜੀ
ਤੇ ਕੋਈ ਸ਼ੌਂਕ ਸੀਗਾ ਇਹ, ਪਲਾਟ ਸੀਗਾ ਆਪਣੇ ਕੋਲ ਤਾਂ ਅਸੀਂ ਛੋਟੇ ਛੋਟੇ ਲਿਆਂਦੇ ਸੀਗੇ, ਹੁਣ ਦੇਖ ਲਓ ਕਿੱਡੇ ਕਿੱਡੇ ਹੋ ਗਏ ਆ।
ਜੀ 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 ਜੀ
ਨਿੰਮ ਵਗੈਰਾ ਕਈ ਹੋਰ ਵੀ ਲਾਏ ਹੋਏ ਅਸੀਂ।
ਜੀ ਜੀ
ਕਈ ਤਰ੍ਹਾਂ ਦੇ, ਮਤਲਬ ਜੇ ਸਾਰੇ ਫਲ ਫਰੂਟਾਂ ਦੇ ਹੈਗੇ ਪੰਦਰਾਂ ਵੀਹ ਤਰ੍ਹਾਂ ਦੇ, ਜੇ ਸਾਰੇ ਮਿਲਾਈਏ ਤਾਂ ਤਕਰੀਬਨ ਚਾਲੀ ਪੰਤਾਲੀ ਤਰ੍ਹਾਂ ਦੇ ਹੈਗੇ।
ਹੂੰ ਹੂੰ ਜੀ ਜੀ ਔਰ ਸ਼ਾਨਦਾਰ, ਮੈਂ ਦੇਖਿਆ ਪਿੱਛੇ ਨਿੰਮ ਵੀ ਹੈਗੀ ਹੈ। ਮੈਂ ਸੋਚਿਆ ਕਿ ਪਹਿਲਾਂ ਫਰੂਟ ਫਰਾਡੇ ਲਗਾਏ ਨੇ, ਜਿਵੇਂ ਮੈਂ ਕਹਿੰਦਾ ਕੋਈ ਛੋਟਾ ਮੋਟਾ ਜਿਹੜਾ ਫਰੂਟ ਆ ਉਹਦਾ ਛੱਡੇ ਨਹੀਂ ਹੋਣਾ।
ਹੂੰ
ਆਪਾਂ ਅੰਦਰ ਚੱਲਦੇ ਹਾਂ ਜੀ, ਆਜੋ।
ਹਾਂਜੀ ਹਾਂਜੀ।
ਤੇ ਆਹ ਦੇਖੋ ਜੀ ਅੰਬ, ਅੰਬ ਅਸੀਂ ਮਾਰਕੀਟ ਤੋਂ ਲੈ ਕੇ ਖਾਂਦੇ ਆ ਤੇ ਇਹ ਅੰਬ ਦੇਖੋ, ਜ਼ਬਰਦਸਤ ਅੰਬ ਲੱਗੇ ਹੋਏ ਨੇ ਤੇ ਪਿੱਛੇ ਚੀਕੂ ਵੀ ਨੇ।
ਹੂੰ ਇਹ ਇਲਾਇਚੀਆਂ ਦਾ ਬੂਟਾ ਹੈ ਵਾਲਾ।
ਆ ਇਹ ਲੈਚੀਆਂ ਦਾ ਬੂਟਾ, ਤੇ ਇਹਨੂੰ ਲੱਗੀਆਂ ਨੇ ਜੀ ਕਦੇ?
ਹਾਂ, ਲੱਗੀਆਂ ਸੀਗੀਆਂ, ਪਰ ਹੁਣ ਧੁੱਪ ਹੀ ਬੜੀ ਪੈ ਰਹੀ ਹੈ ਇਸ ਤੇ।
ਜੀ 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 ਅੱਛਾ, ਵਾਤਾਵਰਣ ਕਿਤੇ ਨਾ ਕਿਤੇ ਪ੍ਰਭਾਵਿਤ ਕਰਦਾ। ਅੱਗੇ ਜੀ ਇੱਧਰ ਸਬਜ਼ੀਆਂ ਵੀ ਹੈਗੀਆਂ ਪਿੱਛੇ।
ਆ ਨਿੰਬੂ ਦੇ ਲੱਗੇ ਹੋਏ ਆ।
ਆ ਆ ਜੀ ਜੀ ਆਹ ਨਿੰਬੂ ਵੀ ਨੇ ਆਪਣੇ ਘਰ ਦੇ ਨਿੰਬੂ ਆ। ਸਬਜ਼ੀਆਂ, ਭਿੰਡੀਆਂ ਵਗੈਰਾ ਤੇ ਹੋਰ ਸਬਜ਼ੀਆਂ ਵੀ ਕਈ ਤਰ੍ਹਾਂ ਦੀਆਂ ਲਗਾਈਆਂ ਹੋਈਆਂ ਨੇ। ਆਹ ਬੂਟੇ ਇਧਰੋਂ ਗਰਮੀ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਸਾਹਮਣੇ ਦਿਖਾਇਓ ਜੀ ਫਰੂਟ, ਸੇ ਸੇਬ ਆ ਜੀ?
ਇਹ ਇਹ ਹੈਗੇ ਆ ਆਪਣੇ ਅ, ਅ, ਨਾਸ਼ਪਾਤੀ।
ਨਾਸ਼ਪਾਤੀ, ਨਾਸ਼ਪਾਤੀ ਦਾ ਬੂਟਾ ਜੀ। ਤੇ ਉਹ ਪਰਲੀ ਸਾਈਡ ਵੀ ਨਾਸ਼ਪਾਤੀ ਜੀ ਫਿਰ?
ਹਾਂਜੀ, ਨਾਸ਼ਪਾਤੀ, ਉਧਰ ਮੌਸਮੀਆਂ, ਸੰਤਰੀ ਵੀ ਹੈਗੀ ਆ।
ਜੀ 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 ਸੰਤਰੀ ਵੀ।
ਤੇ ਆਹ ਹੈਗਾ ਵਾ ਆਲੂ ਬੁਖਾਰੇ ਦਾ।
ਆਹ ਦੇਖੋ ਜੀ ਇਹਨਾਂ ਦੀ, ਆਹ ਆਲੂ ਬੁਖਾਰਾ ਜੀ। ਇੱਧਰ ਦੇਖੋ, ਆਲੂ ਬੁਖਾਰਾ ਵੀ ਆ, ਪਿੱਛੇ ਹੋਰ ਵੀ ਦਿਖਾਉਂਦੇ ਆ ਤੁਹਾਨੂੰ।
ਆਹ ਵੀ ਮੌਸਮੀਆਂ ਦੇ ਆ। ਹਾਂ, ਉਹ ਵੀ ਮੌਸਮੀਆਂ ਦੇ ਆ, ਮੌਸਮੀਆਂ ਜ਼ਿਆਦਾ ਅਸੀਂ ਲਾਏ ਹੋਏ ਆ।
ਮਸੰਮੀਆਂ ਦੇ ਵੀ। ਜੀ ਜੀ। ਅੱਛਾ, ਇਹਨਾਂ ਨੂੰ ਮਨਜੀਤ ਸਿੰਘ ਨੂੰ ਦਿਖਾਉਣ ਦਾ ਕਾਰਨ ਕੀ ਆ, ਇਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਸ਼ੌਂਕ ਹੁੰਦਾ, ਸ਼ੌਂਕ ਫਿਰ ਮਹਿੰਗਾ ਸਸਤਾ ਨਹੀਂ ਦੇਖਦਾ। ਜਿਹੜਾ ਅਸੀਂ ਏਰੀਏ 'ਚ ਖੜ੍ਹੇ ਹਾਂ, ਲਗਭਗ ਇਹ ਸ਼ਹਿਰੀ ਬੈਲਟ ਹੀ ਇੱਕ ਕਹੀ ਜਾ ਸਕਦੀ ਆ, ਭਾਵੇਂ ਕਿ ਇਹ ਪੰਚਾਇਤੀ ਏਰੀਆ, ਪਰ ਇਹ ਸ਼ਹਿਰੀ ਬੈਲਟ ਹੀ ਆ। ਇੱਥੇ ਜਿਹੜੀ ਜ਼ਮੀਨ ਆ ਉਹ ਕਿੰਨਾ ਕੁ ਗਜ ਚੱਲ ਰਹੀ ਹੈ ਜੀ ਇੱਥੇ?
ਇੱਥੇ ਹੈਗਾ ਤਕਰੀਬਨ ਬਾਰਾਂ ਕੁ ਹਜ਼ਾਰ ਗਜ।
ਬਾਰਾਂ ਹਜ਼ਾਰ ਦਾ ਗਜ ਤੇ ਕਿੰਨੇ ਗਜ ਦਾ ਪਲਾਟ ਆ ਜੀ?
ਇਹ ਹਜ਼ਾਰ ਗਜ ਦਾ।
ਇੱਕ ਹਜ਼ਾਰ ਦਾ ਗਜ ਦਾ ਪਲਾਟ ਬਾਰਾਂ ਹਜ਼ਾਰ ਦੇ ਨਾਲ ਕਿੰਨੇ ਦਾ ਹੋ ਗਿਆ ਜੀ ਟੋਟਲ ਇਹ?
ਤਕਰੀਬਨ ਹੋ ਗਿਆ ਇੱਕ ਕਰੋੜ ਵੀਹ ਦਾ।
ਇੱਕ ਕਰੋੜ ਵੀਹ ਲੱਖ ਦੇ ਵਿੱਚ ਆ ਸ਼ੌਂਕ ਪੁਗਾਇਆ ਹੋਇਆ। ਮੈਂ ਜਿਹੜਾ ਮੇਨ ਤੁਹਾਨੂੰ ਧਿਆਨ 'ਚ ਲਿਆਉਣਾ ਚਾਹੁੰਦਾ ਸੀ, ਇੱਕ ਕਰੋੜ ਵੀਹ ਇੱਕ ਕਰੋੜ ਵੀਹ ਲੱਖ ਦਾ ਜਿਹੜਾ ਵਿਆਜ ਆ, ਉਹਦੇ ਨਾਲ ਇਹ ਸਭ ਫਰੂਟ ਬੈਠੇ ਬਿਠਾਏ ਖਾ ਸਕਦੇ ਨੇ। ਪਰ ਫਿਰ ਵੀ ਕੀ ਆ, ਵਾਤਾਵਰਨ ਨੂੰ ਬਚਾਉਣ ਦੇ ਲਈ ਇਹਨਾਂ ਨੇ ਇਹ ਉਪਰਾਲਾ ਕੀਤਾ। ਮੇਰਾ ਦਿਖਾਉਣ ਦਾ ਮਕਸਦ ਇਹ ਸੀ, ਬਹੁਤ ਸਾਰੇ ਲੋਕਾਂ ਨੇ ਬਗੀਚੀਆਂ ਹੋਰ ਵੀ ਲਗਾਈਆਂ ਹੋਣਗੀਆਂ, ਇਸ ਕਰਕੇ ਜਿਹੜਾ ਮੇਰਾ ਅੱਜ ਦਾ ਸੰਦੇਸ਼ ਆ ਉਹ ਇਹੀ ਆ, ਜੇਕਰ ਸ਼ਹਿਰੀ ਬੈਲਟ ਦੇ ਵਿੱਚ ਇੰਨੀ ਮਹਿੰਗੀ ਜ਼ਮੀਨ ਦੇ ਵਿੱਚ ਮਨਜੀਤ ਸਿੰਘ ਵਰਗੇ ਲੋਕ ਵਾਤਾਵਰਨ ਨੂੰ ਤੰਦਰੁਸਤ ਤੇ ਸਾਫ਼ ਸੁਥਰਾ ਰੱਖਣ ਲਈ ਇਹ ਸ਼ੌਂਕ ਪੁਗਾ ਰਹੇ ਨੇ, ਇਹ ਬੂਟੇ ਲਗਾ ਰਹੇ ਨੇ, ਤੇ ਜਿਹੜੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਖਾਲੀ ਪਲਾਟ ਪਏ ਨੇ, ਉੱਥੇ ਜਿਹੜੇ ਪਿੰਡਾਂ ਦੇ ਸਾਡੇ ਵੀਰ ਨੇ ਉਹ ਆਪਣੇ ਜਿਹੜੇ ਸ਼ੌਂਕ ਆ ਸਸਤੀਆਂ ਜ਼ਮੀਨਾਂ ਦੇ ਵਿੱਚ, ਠੀਕ ਆ ਨਾ ਜੀ ਮਨਜੀਤ ਸਿੰਘ ਜੀ, ਕਿੱਥੇ ਇੱਕ ਕਰੋੜ ਵੀਹ ਲੱਖ ਦਾ, ਕਿੱਥੇ ਜੇ ਆਪਾਂ ਕਿੱਲਾ, ਕਈ ਜਗ੍ਹਾ ਤੇ ਤਾਂ ਕਿੱਲਾ ਹੀ ਵੀਹ ਲੱਖ ਦਾ ਹੁਣ, ਤੇ ਵੀਹ ਲੱਖ ਦੇ ਵਿੱਚ ਕਿੰਨੇ ਫਰਕ ਪੈ ਜਾਣਾ ਇਹਦੇ ਨਾਲ।
ਹਾਂਜੀ ਹਾਂਜੀ ਬਿਲਕੁਲ। ਹਾਂ ਦੇਖੋ ਜੀ, ਅਸੀਂ ਤਾਂ ਇਹ ਕਹਿੰਦੇ ਕਿ ਜਿੱਦਾਂ ਹੁਣ ਸਾਡਾ ਇਹ ਰੋਡ ਹੈਗਾ, ਇੱਥੇ ਹਰੇਕ ਹਰੇਕ ਬੰਦੇ ਦੀ ਜ਼ਿੰਮੇਵਾਰੀ ਹੈ ਕਿ ਆਪਣੇ ਘਰ ਦੇ ਮੂਹਰੇ ਇੱਕ ਇੱਕ ਦਰਖਤ ਲਾਏ।
ਜੀ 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 ਬਿਲਕੁਲ।
ਗਰਮੀ ਇੰਨੀ ਹੋ ਗਈ ਹੈ।
ਆ ਤਪਸ ਦੇਖੋ, ਅਸੀਂ ਮੈਂ ਹੁਣੇ ਨਾ ਇੱਕ ਟੈਂਪਰੇਚਰ, ਕੱਲ੍ਹ ਵੀ ਮੈਂ ਵੀਡੀਓ ਪਾਈ ਸੀ ਦਰਿਆ ਦੇ ਕਿਨਾਰੇ, ਦੇਖੋ ਉੱਥੇ ਚਾਲੀ ਡਿਗਰੀ ਟੈਂਪਰੇਚਰ ਦੇ ਉੱਤੇ ਪੂਰੀ ਅੱਗ ਫੂਕ ਰਹੀ ਸੀ। ਸਾਡੇ ਕੱਪੜੇ ਵੀ ਜਿਹੜੇ ਗਲ 'ਚ ਪਾਏ ਸੀ ਉਹ ਪੰਜ ਵਾਰ ਗਿੱਲੇ ਕਰਨ 'ਤੇ ਸੁੱਕ ਗਏ ਸੀ। ਅਤੇ ਅੱਜ ਮੈਂ ਕੁਦਰਤੀ ਦੱਸ ਰਿਹਾ ਸੀ, ਟਾਈਮ ਵੀ ਹਲੇ ਜ਼ਿਆਦਾ ਨਹੀਂ ਹੋਇਆ, ਸੱਚ ਜਿਹੜਾ ਤਰਤਾਲੀ ਡਿਗਰੀ ਟੈਂਪਰੇਚਰ ਇਸ ਵਕਤ ਚੱਲ ਰਿਹਾ, ਕਿਉਂਕਿ ਸਾਡੇ ਕੋਲ ਟਰਾਂਸਫਾਰਮਰ ਦਾ ਇੱਕ ਜਿਹੜਾ ਟੈਂਪਰੇਚਰ ਮੀਟਰ ਹੁੰਦਾ ਉਹ ਕੁਦਰਤੀ ਸਾਡੀ ਗੱਡੀ ਦੇ ਵਿੱਚ ਪਿਆ ਸੀ, ਉਹਦੇ 'ਤੇ ਟੈਂਪਰੇਚਰ ਦੇਖਿਆ, ਮੈਂ ਕਿਹਾ ਵੀ ਚੱਲਦਾ ਵੀ ਆ ਤਰਤਾਲੀ ਡਿਗਰੀ ਸਵੇਰੇ ਸਵੇਰੇ ਹੋ ਨਹੀਂ ਸਕਦਾ। ਅਤੇ ਮੈਂ ਉਹਨੂੰ ਠੰਡੇ ਪਾਣੀ ਦੇ ਵਿੱਚ ਪਾ ਕੇ ਉਹਨੂੰ ਵੀਹ ਡਿਗਰੀ 'ਤੇ ਲਿਆ ਕੇ ਫਿਰ ਲਿਆਂਦਾ ਤਾਂ ਤਰਤਾਲੀ ਡਿਗਰੀ ਪਹੁੰਚ ਗਿਆ ਸੀ। ਆਹ ਮਨਜੀਤ ਸਿੰਘ ਦਾ ਜਿਹੜਾ ਪੂਰਾ ਬਗੀਚਾ ਦੇਖ ਸਕਦੇ ਹੋ, ਕਰੋੜਾਂ ਦੀ ਜ਼ਮੀਨ ਦੇ ਵਿੱਚ ਸ਼ੌਂਕ ਜਿਹੜਾ ਪਗਾਇਆ ਗਿਆ। ਅਤੇ ਮਨਜੀਤ ਸਿੰਘ ਜੀ, ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸੁਨੇਹਾ ਇਹੀ ਆ ਬਸ ਕਿ ਆਪਣੇ ਜਿੰਨੇ ਵੀ ਆਪਣੇ ਸੁਣਦੇ ਆ, ਜਿੰਨੇ ਵੀ ਬੰਦੇ ਹੈਗੇ ਆ, ਆਪਣੇ ਘਰਾਂ ਦੇ ਬਾਹਰ ਇੱਕ ਇੱਕ ਪੇੜ ਜ਼ਰੂਰ ਲਾਇਆ ਜਾਵੇ ਕਿ ਜਿਹੜਾ ਥੋੜ੍ਹਾ ਜਿਹਾ ਟੈਂਪਰੇਚਰ ਘਟੇ, ਤੇ ਆਉਣ ਵਾਲੇ ਟਾਈਮ 'ਚ ਪੰਜ ਛੇ ਸਾਲਾਂ ਦਾ ਹੋਰ ਕੰਮ ਖਰਾਬ ਹੋ ਜਾਣਾ ਤਾਂ।
ਜੀ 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 ਬਿਲਕੁਲ ਬਿਲਕੁਲ।
ਹੁਣ ਇਹ ਸਬਜ਼ੀਆਂ ਅਸੀਂ ਆਪ ਬੀਜੀਆਂ ਘਰੇ, ਆਹ ਦਾਲਾਂ ਲਾਈਆਂ ਹੋਈਆਂ ਸੀ, ਆਹ ਅਰਬੀ ਲਾਈ ਹੋਈ ਸੀ।
ਜੀ ਜੀ
ਦੇਖੋ ਧੁੱਪ ਕਿੰਨੀ ਪੈਂਦੀ ਹੈ, ਫਿਰ ਵੀ ਜੇ ਹੁਣ ਅਸੀਂ ਇੰਨੇ ਕੁਛ ਲਾਇਆ, ਸ਼ਾਮ ਨੂੰ ਅਸੀਂ ਇੱਥੇ ਘੁੰਮਦੇ ਹਾਂ, ਸਾਨੂੰ ਵਧੀਆ ਲੱਗਦਾ।
ਜੀ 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 ਜੀ
ਜੇ ਇਹ ਵੀ ਨਾ ਹੋਣ ਤਾਂ ਫਿਰ ਕੰਮ ਖਰਾਬ ਹੋਰ।
ਜੀ ਜੀ। ਇਹ ਤਾਂ ਚੀਕੂ ਦਾ ਬੂਟਾ ਨੇ ਦੇਖੋ।
ਇਹ ਚੀਕੂ ਦਾ ਆ, ਉਹ ਬੈਂਗਣ ਵਗੈਰਾ ਸਾਰੇ, ਅਤੇ ਉਹ ਵੀ ਆਲੂ ਬੁਖਾਰੇ ਦਾ, ਲੂਚਿਆਂ ਦਾ, ਆਹ ਬੱਬੂ ਗੋਸ਼ ਦਾ, ਆਹ ਅਰਬੀ ਦੀ ਸਬਜ਼ੀ, ਆਹ ਹਲਦੀ ਬੀਜੀ ਹੋਈ ਆ ਅਸੀਂ, ਉਹ ਕੱਦੂ ਵਗੈਰਾ ਲਾਏ ਹੋਏ ਆ।
ਜੀ ਜੀ ਜੀ।
ਜੀ ਜੀ ਇਹ ਸੀ ਮਨਜੀਤ ਸਿੰਘ ਜੀ, ਜਿਹੜੇ ਕਿ ਅਮਰਜੀਤ ਕਲੋਨੀ ਜੋ ਜਗੀਰਪੁਰ ਰੋਡ ਤੇ ਪੈਂਦਾ, ਉੱਥੇ ਦੇ ਰਹਿਣ ਵਾਲੇ ਨੇ ਤੇ ਮਹਿੰਗੀ ਜ਼ਮੀਨ ਦੇ ਵਿੱਚ ਵੀ ਆਪਣਾ ਸ਼ੌਂਕ ਪੁਗਾ ਰਹੇ ਨੇ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨੀ ਕੁ ਜਗ੍ਹਾ ਕਿਤੇ ਵੀ ਕਿਸੇ ਕੋਲ ਮਿਲਦੀ ਆ, ਚਾਹੇ ਬਗੀਚਿਆਂ ਦੇ ਵਿੱਚ ਤੁਸੀਂ ਜਿਹੜੇ ਅ, ਬੰਗਾ ਗਮਲਿਆਂ ਦੇ ਵਿੱਚ ਕਿਉਂ ਨਾ ਛੋਟੀ ਛੋਟੀਆਂ ਸਬਜ਼ੀਆਂ, ਜਿਵੇਂ ਕੋਈ ਅ, ਧਨੀਆ ਲਗਾ ਸਕਦਾ, ਮੇਥੀ ਲਗਾ ਸਕਦਾ ਜਾਂ ਪਾਲਕ ਲਗਾ ਸਕਦਾ ਜਾਂ ਇਦਾਂ ਦੀਆਂ ਹੋਰ ਛੋਟੀਆਂ ਮੋਟੀਆਂ ਚੀਜ਼ਾਂ ਨੇ, ਉਹ ਲਗਾ ਸਕਦਾ। ਸੋ ਦੀਪਕ, ਤੇਰਾ ਬਹੁਤ ਬਹੁਤ ਧੰਨਵਾਦ, ਹਮੇਸ਼ਾ ਵੀਡੀਓ ਬਣਾਉਣਾ। ਤੇ ਅੱਜ ਮੈਂ ਦੀਪਕ ਵੀ ਦਿਖਾਏ ਦਿੰਦਾ ਜੀ ਵੀ ਦੀਪਕ ਹੈ ਕੌਣ ਆ ਜੀ। ਇਹ ਦੀਪਕ ਆ। ਦੀਪਕ, ਹਮੇਸ਼ਾ ਵੀਡੀਓ ਬਣਾਉਣਾ, ਕੀ ਕਹਿਣਾ ਚਾਹੁੰਦਾ ਤੂੰ ਵੀ ਅੱਜ?
ਧੰਨਵਾਦ ਜੀ। ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਵੀ ਗੁਰਪ੍ਰੀਤ ਮੈਦੂਦਾ ਜੀ ਨਾਲ ਅਸੀਂ ਕੰਮ ਕਰਦੇ ਹਾਂ ਜਾਂ ਫੀਲਡ ਵਿੱਚ ਕੋਈ ਕੰਮ ਕਰਦੇ ਹਾਂ ਜਾਂ ਕੋਈ ਇੱਦਾਂ ਦੀ ਕੋਈ ਵੀਡੀਓ ਤੁਹਾਨੂੰ ਪੇਸ਼ ਕਰਦੇ ਹਾਂ, ਤਾਂ ਸਾਨੂੰ ਖੁਸ਼ੀ ਹੁੰਦੀ ਹੈ ਕਿ ਬਈ ਚਲੋ ਅਸੀਂ ਅਵੇਅਰ ਵੀ ਕਰ ਰਹੇ ਹਾਂ ਲੋਕਾਂ ਨੂੰ ਅਤੇ ਨਾਲ ਦੇ ਨਾਲ ਆਪਣਾ ਵੀ ਛੋਟਾ ਮੋਟਾ ਸ਼ੌਂਕ ਪੁਗਾ ਲਈਦਾ ਕਿ ਵੀ ਚਲੋ ਲੋਕਾਂ ਨੂੰ ਅਸੀਂ ਕੁਛ ਨਾ ਕੁਛ ਸੰਦੇਸ਼ਾ ਦੇ ਰਹੇ ਹਾਂ ਜਾਂ ਕੋਈ ਮੈਸੇਜ ਦੇ ਰਹੇ ਹਾਂ। ਅਤੇ ਬਸ ਇਹੀ ਕਹਿਣਾ ਚਾਹੁੰਦਾ ਕਿ ਅਤੇ ਇੱਦਾਂ ਦੀਆਂ ਤੁਹਾਡੇ ਨਾਲ ਹੋਰ ਵੀਡੀਓ ਅਸੀਂ ਸ਼ੇਅਰ ਕਰਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।
ਇਹ ਸੀ ਦੀਪਕ, ਜਿਹਨੇ ਤੁਹਾਨੂੰ ਹਮੇਸ਼ਾ ਤੁਹਾਨੂੰ ਅੱਜ ਮੈਂ ਕਿਹਾ ਵੀ ਇਹਨੂੰ ਦੀਪਕ ਨੂੰ ਵੀ ਦਿਖਾਏ ਦਈਏ। ਬਹੁਤ ਸਾਰੀਆਂ ਵੀਡੀਓ ਤੁਹਾਨੂੰ ਰੂਬਰੂ ਕਰ ਚੁੱਕਿਆ। ਆ ਬਗੀਚੀ ਆ ਜਿਹੜੀ ਫੁਲਵਾੜੀ ਆ, ਤੇ ਨਾਲ ਥੱਲੇ ਸਬਜ਼ੀਆਂ ਮਿਰਚਾਂ ਕਿਵੇਂ ਲਗਾਈਆਂ ਹੋਈਆਂ ਨੇ ਤੇ ਸਾਰੀਆਂ ਤੁਹਾਨੂੰ ਘੁੰਮ ਕੇ ਦਿਖਾਉਣਾ। ਨਿੰਮ ਦਾ ਜਿਹੜਾ ਦਰਖਤ ਆ, ਉਹ ਵੀ ਲਗਾਇਆ ਹੋਇਆ ਆ, ਦੇਖੋ ਲਓ ਇਸ ਨੂੰ। ਇਹ ਮਤਲਬ ਕਿ ਹਰ ਪ੍ਰਕਾਰ ਦਾ ਜਿਹੜਾ ਬੂਟਾ ਸਬਜ਼ੀ, ਉਹ ਮਨਜੀਤ ਸਿੰਘ ਨੇ ਆਪਣੇ ਬਗੀਚੀ ਦੇ ਵਿੱਚ ਲਗਾਇਆ ਹੋਇਆ। ਤੇ ਆਹ ਦੇਖ ਲਓ ਅੰਬ ਆ ਜਿਹੜਾ ਅੰਬ, ਇਸ ਦੇ ਉੱਤੇ ਵੀ ਬੜੇ ਇਹ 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 ਅੰਬ, ਮਨਜੀਤ ਸਿੰਘ ਜੀ, ਆਹ ਕਿਹੜੀ ਨਸਲ ਦਾ ਅੰਬ ਆ ਜੀ?
ਇਹ ਬਾਈ ਬਾਹਰਲੀ ਨਸਲ ਆ।
ਇਹ ਕਿਉਂਕਿ ਇਹਦੇ ਪੱਤੇ ਹੀ ਬੜੇ ਲੰਮੇ ਲੰਮੇ ਨੇ, ਜਿਵੇਂ ਅ, ਹੋਰ ਟਾਈਪ ਦਾ। ਦੇਖੋ ਅੰਬ ਇਹ- ਇਹ ਕਿੰਨੇ ਸੋਹਣੇ ਅੰਬ ਲੱਗੇ ਹੋਏ ਨੇ। ਤੇ ਇਹ ਇਧਰ ਇੱਕ ਲੁਕਿਆ, ਦੇਖੋ ਕਿੰਨਾ ਸੋਹਣਾ ਪਿਆਰਾ ਅੰਬ ਆ। ਇਹਨੂੰ ਖਾਣ ਦਾ ਸਵਾਦ ਹੀ ਵੱਖਰਾ ਹੋਏਗਾ ਜਦੋਂ ਇਹ ਖਾਣਗੇ। ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਅ, ਆੜੂਆਂ।
ਇਹ ਆੜੂਆਂ ਦਾ ਆੜੂਆਂ ਦਾ।
ਬਿਲਕੁਲ ਸਾਡੇ ਤੁਹਾਡੇ ਸਾਰਾ ਅਸੀਂ ਦੇਖ ਲਿਆ ਜੀ। ਤੇ ਆ ਪੂਰਾ ਦਰਸ਼ਕਾਂ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਆਪਣਾ ਜਿਹੜਾ ਸ਼ੌਂਕ ਆ ਇਦਾਂ ਉਹ ਵੀ ਪੂਰਾ ਕਰਨ। ਧੰਨਵਾਦ।